ਸਤਿ ਸ਼੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ। ਤੇ ਕੀ ਕਰੀ ਜਾਂਦੇ? ਸ਼ਾਮ ਦੇ ਨਾ 6 ਵੱਜਣ ਲੱਗੇ, 6 ਵੱਜ ਗਏ ਸ਼ਾਮ ਦੇ। ਤੇ ਮੈਂ ਨਾ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਕਰਨੀ ਸੀਗੀ। ਵੈਸੇ ਮੈਂ ਗੱਲਾਂ ਤਾਂ ਬਹੁਤ ਕਰਦੀ ਹਾਂ, ਪਰ ਇਹ ਅਲੱਗ ਜਿਹੀ ਗੱਲ ਹੈ। ਤੇ ਮੈਂ ਨਾ ਵੀਡੀਓ ਬਣਾਉਂਦੀ ਪਈ ਸੀ ਬਾਹਰ, ਜਿਹੜੀ ਮੈਂ ਕੱਲ੍ਹ ਨੂੰ ਪਾਣੀ ਹੈ, ਹੈ ਨਾ, ਉਹ ਵਾਲੀ ਨਾ ਸ਼ੂਟ ਕਰਦੀ ਪਈ ਸੀਗੀ। ਤੇ ਮੈਨੂੰ ਨਾ ਸਾਰੇ ਹੱਸੀ ਜਾਂਦੇ ਨੇ ਕਿ ਤੇਰੀਆਂ ਸਾਫ ਸਫਾਈ ਵਾਲੀਆਂ ਵੀਡੀਓ ਕਿਹਨੇ ਦੇਖਣੀਆਂ ਨੇ, ਤੂੰ ਹੀ ਆਪਣਾ ਹੈ ਨਾ ਟਾਈਮ ਖਰਾਬ ਕਰੀ ਜਾਂਦੀ ਹੈ, ਵੀ ਤੈਨੂੰ ਕੌਣ ਸਪੋਰਟ ਕਰੂਗਾ, ਲੋਕ ਵਿਹਲੇ ਥੋੜ੍ਹੀ ਹੈ ਕਿ ਤੇਰੀਆਂ ਹੀ ਸਾਫ ਸਫਾਈ ਵਾਲੀਆਂ ਵੀਡੀਓ ਦੇਖਣੀਆਂ ਨੇ, ਹੈ ਨਾ। ਕੋਈ ਆ ਗਿਆ ਸੀਗਾ। ਮੈਂ ਕਿਹਾ ਕਿ ਹੈ ਨਾ ਮੈਨੂੰ ਸਾਰੇ ਸਪੋਰਟ ਕਰਦੇ ਨੇ ਬਈ, ਹੈ ਨਾ, ਵੀ ਮੇਰੇ ਹੈ ਨਾ ਇੰਨੇ ਦਿਨਾਂ 'ਚ ਇੰਨੇ ਸਬਸਕ੍ਰਾਈਬਰ ਵੀ ਹੋ ਗਏ ਅਤੇ ਮੇਰੀਆਂ ਵੀਡੀਓ ਵੀ ਸਾਰੇ ਦੇਖਦੇ ਆ, ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਹੈ ਨਾ, ਸਾਰੇ ਮੈਨੂੰ ਇੱਦਾਂ ਭੈਣ ਕਹਿ ਕੇ ਬੁਲਾਉਂਦੇ ਨੇ। ਜਦ ਮੈਂ ਹੈ ਨਾ ਵੀਰ ਭੈਣ ਕਹਿੰਦੀ ਹਾਂ ਤਾਂ ਸਾਰੇ ਮੈਨੂੰ ਵੀਰ ਭੈਣ ਕਹਿੰਦੇ ਨੇ, ਵੀ ਭੈਣ ਕਹਿੰਦੇ ਨੇ। ਅਤੇ ਬਸ ਮੈਨੂੰ ਨਾ ਐਂ ਕਹੀ ਜਾਂਦੇ ਨੇ ਵੀ ਤੇਰੀਆਂ ਸਫਾਈ ਵਾਲੀਆਂ ਘਰ ਦੀਆਂ ਕੌਣ ਵੀਡੀਓ ਦੇਖੂਗਾ, ਉਹੀ ਟਾਈਮ ਖਰਾਬ ਕਰਨ ਲੱਗੀ ਆ। ਮੈਨੂੰ ਨਾ ਬਹੁਤ ਫੀਲ ਹੋਇਆ। ਜੇ ਤਾਂ ਤੁਸੀਂ ਦੇਖੋਗੇ ਹੈ ਨਾ ਤਾਂ ਤਾਂ ਮੈਂ ਵੀਡੀਓ ਪਾ ਦਿਆ ਕਰਾਂ, ਨਹੀਂ ਫਿਰ ਕਾਹਨੂੰ ਪਾਉਣੀਆਂ ਨੇ। ਮੈਂ ਨਾ ਜਿੱਦਾਂ ਮੈਂ ਦੇਖਦੀ ਹਾਂ ਲੋਕਾਂ ਨੇ ਵੀ ਪਾਈਆਂ ਹੁੰਦੀਆਂ ਨੇ, ਮੇਰੇ ਵੀਰ ਭੈਣਾਂ ਨੇ ਪਾਈਆਂ ਹੁੰਦੀਆਂ ਨੇ ਸਾਫ ਸਫਾਈ ਦੀਆਂ, ਘਰ 'ਚ ਹੈ ਨਾ ਕਲੀਨਿੰਗ ਦੀਆਂ, ਅਤੇ ਅਸੀਂ ਵੀ ਤਾਂ ਦੇਖਦੇ ਹੀ ਹਾਂ। ਅਤੇ ਮੈਂ ਕਿਹਾ ਜਦ ਆਪਾਂ ਕਿਸੇ ਦੀਆਂ ਵੀਡੀਓ ਦੇਖਦੇ, ਮੈਂ ਤਾਂ ਹੈ ਨਾ ਇੱਦਾਂ ਬਹੁਤ ਦੇਖਦੀ ਹੁੰਦੀ ਹਾਂ ਕੱਢ ਕੱਢ ਕੇ, ਘਰ 'ਚ ਕਿੱਦਾਂ ਹੈ ਨਾ ਰਹਿੰਦੀਆਂ ਨੇ, ਕਿੱਦਾਂ ਸਾਫ ਮੈਂ ਅਗਲੀ ਦੂਜੇ ਬੰਦੇ ਨੂੰ ਨਾ ਨੌਲੇਜ ਹੀ ਮਿਲਦੀ ਆ ਅਤੇ ਸੌਖੇ ਤੋਂ ਸੌਖੇ ਢੰਗ ਹੁੰਦੇ ਨੇ ਕਲੀਨਿੰਗ ਦੇ। ਅਤੇ ਮੈਂ ਜਦ ਮੈਂ ਦੇਖਦੀ ਹਾਂ ਤਾਂ ਮੇਰੀਆਂ ਵੀ ਤਾਂ ਦੇਖੂਗੇ। ਮੈਨੂੰ ਮਜ਼ਾਕ ਕਰਦੇ ਨੇ, ਕੋਈ ਨਹੀਂ ਸਪੋਰਟ ਕਰਦਾ। ਮੈਂ ਜਿਹੜੀ ਅੱਜ ਵੀਡੀਓ ਬਣਾਈ ਹੈ, ਮੈਂ ਕੱਲ੍ਹ ਪਾ ਦਾਂਗੀ। ਸਤਿ ਸ਼੍ਰੀ ਅਕਾਲ। ਮੈਂ ਬਸ ਇੰਨੀ ਕੁ ਗੱਲ ਤੁਹਾਡੇ ਨਾਲ ਸ਼ੇਅਰ, ਮੇਰਾ ਨਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਹੈ ਨਾ ਸ਼ੇਅਰ ਕਰਾਂ, ਤਾਂ ਕਰਕੇ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸਤਿ ਸ਼੍ਰੀ ਅਕਾਲ।